ਇੱਥੋਂ ਕਹਿ ਕੇ 1 ਨੰਬਰ ਦੇ ਵਿੱਚ ਸਾਨੂੰ 2 ਨੰਬਰ ਦੇ ਵਿੱਚ ਫਸਾ ਕੇ ਡੌਂਕੀ ਦੇ ਤੇ ਅਮਰੀਕਾ ਪਹੁੰਚਾਇਆ। ਬਹੁਤ ਮੁਸ਼ਕਲਾਂ ਦੇ ਨਾਲ ਪਹੁੰਚੇ ਆ ਜੀ ਤੇ 45-45 ਲੱਖ ਰੁਪਈਆ ਲਾ ਕੇ ਗਏ ਜੀ ਇੱਥੋਂ। ਹਾਂਜੀ।
ਕੀ ਕੁਝ ਵੇਟਿਆ ਵੇ ਪਰਿਵਾਰ ਨੇ, ਕੀ ਕੁਝ ਕੀ ਕੀ ਜ਼ਮੀਨ ਜਿਹੜੀ ਹੈ ਵੇਚੀ ਹੈ?
ਅਸੀਂ ਜੀ 2 ਕਿੱਲੇ ਜ਼ਮੀਨ ਵੇਚੀ ਹੈ ਜੀ, ਨਾ ਚਾਚੇ ਦੇ ਬੇਟੇ ਨੇ ਆਪਣੇ 1.5 ਕਿੱਲਾ ਤੇ ਗੱਡੀ ਤੇ ਪਲਾਟ ਵੇਚਿਆ ਜੀ ਆਪਣਾ। 45 ਲੱਖ ਰੁਪਏ ਉਹਨਾਂ ਇਕੱਠਾ ਕੀਤਾ ਜੀ। ਹਾਂਜੀ।
ਜਦੋਂ ਤੁਸੀਂ ਗਏ ਸੀ ਉਦੋਂ ਏਜੰਟ ਨੇ ਕੀ ਕਿਹਾ ਸੀ, ਕੀ ਕੁਝ ਕਮਿਟਮੈਂਟ ਜਿਹੜੀ ਏਜੰਟ ਦੇ ਨਾਲ ਹੋਈ ਸੀ?
ਉਦੋਂ ਕਹਿੰਦਾ ਸੀਗਾ ਜੀ, ਜਦੋਂ ਗੱਲਬਾਤ ਹੋਈ ਉਦੋਂ ਕਹਿੰਦਾ ਸੀਗਾ ਵੀ ਤੁਹਾਨੂੰ 1 ਨੰਬਰ ਦੇ ਵਿੱਚ ਲੈ ਕੇ ਜਾਵਾਂਗਾ, ਸੇਫ ਲੈ ਕੇ ਜਾਵਾਂਗਾ ਤੇ ਜੰਗਲ ਦੇ ਵਿੱਚ ਨਹੀਂ ਲੈ ਕੇ ਜਾਵਾਂਗਾ, ਜੋ ਕਿ ਉਹ ਜੰਗਲ ਦੇ ਵਿੱਚ ਸਾਨੂੰ ਫਸਾ ਕੇ ਰੱਖ ਛੱਡਿਆ ਉਹਨੇ। ਹਾਂਜੀ।
ਸਭ ਤੋਂ ਪਹਿਲਾਂ ਕਿਹੜੀ ਜਗ੍ਹਾ ਤੋਂ ਉਤਾਰਿਆ ਸੀ ਉਦੋਂ? ਤੁਸੀਂ ਫਲਾਈਟ ਰਾਹੀਂ ਗਏ ਸੀ ਜਾਂ ਟੈਕਸੀ ਰਾਹੀਂ ਗਏ ਸੀ?
ਸਭ ਤੋਂ ਪਹਿਲਾਂ ਜੀ ਆਪਾਂ ਇੱਥੋਂ ਦਿੱਲੀ ਤੋਂ ਗੁਹਾਨੇ ਤੱਕ ਗਏ, ਸਾਊਥ ਅਫਰੀਕਾ ਬਾਈ ਫਲਾਈਟ ਗਏ ਹਾਂ ਜੀ। ਉਸ ਤੋਂ ਬ੍ਰਾਜ਼ਿਲ ਤੋਂ ਸਾਡੀ ਡੌਂਕੀ ਚਾਲੂ ਹੋ ਗਈ ਹੈ ਜੀ। ਹਾਂਜੀ।
ਉਸ ਤੋਂ ਬਾਅਦ ਪਨਾਮਾ ਦੇ ਜੰਗਲਾਂ ਰਾਹੀਂ?
ਹਾਂਜੀ, ਪਨਾਮਾ ਦੇ ਜੰਗਲਾਂ ਦੇ ਵਿੱਚ ਫਿਰ ਸਾਡੇ 2 ਦਿਨ ਇਹਨਾਂ ਨੇ ਖਰਾਬ ਕੀਤੇ ਜੀ। ਮੈਂ ਜਦੋਂ ਗਿਆ ਸੀਗਾ ਪਨਾਮਾ ਦੇ ਵਿੱਚ ਤੇ ਮੇਰੀ ਨੇਪਾਲ ਦੀ ਆਈਡੀ ਸੀ ਤੇ ਉਹ ਫਿੰਗਰ ਹੋਏ ਸੀਗੇ ਮੇਰੇ ਉੱਥੇ, ਤੇ ਉਹ ਜੋ ਆਈਡੀ ਜਦੋਂ ਬਾਰਡਰ ਟੱਪਿਆ ਉਹ ਸਿਕਿਉਰਿਟੀ ਆਣ ਕੇ ਫੋਟੋ ਖਿੱਚਦੀ ਹੈ ਤੇ ਉਹ ਸ਼ੋਅ ਕਰਦੀ ਹੈ ਆਈਡੀ, ਤੇ ਮੇਰੀ ਨੇਪਾਲ ਦੀ ਆਈਡੀ ਸ਼ੋਅ ਕਰਦੀ ਸੀ, ਜੋ ਕਿ ਮੈਂ ਆਪਦੀ ਇੰਡੀਆ ਵਾਲੀ ਪਾਸਪੋਰਟ ਦਿਖਾਲਦਾ ਸੀਗਾ ਜੀ। ਮੈਨੂੰ ਕਹਿੰਦੇ ਇਹ ਆਈਡੀ ਤੇਰੀ ਡੁਪਲੀਕੇਟ ਹੈ ਜੀ। ਹਾਂਜੀ।
ਇੱਕ ਤਰੀਕੇ ਨਾਲ ਸਜ਼ਾ ਦਿੱਤੀ ਗਈ ਤੁਹਾਨੂੰ?
ਹਾਂਜੀ।
ਕਿੰਨਾ ਚਿਰ ਰੱਖਿਆ ਫਿਰ ਉਹਨਾਂ ਨੇ ਕਮਰੇ 'ਚ?
ਮੈਨੂੰ 24 ਘੰਟੇ ਰੱਖਿਆ ਜੀ ਕਮਰੇ ਦੇ ਵਿੱਚ।
ਏਸੀ ਛੱਡ ਕੇ?
ਹਾਂਜੀ।
ਕੱਪੜੇ ਸਾਰੇ ਉਤਾਰ ਕੇ?
ਹਾਂਜੀ, ਇੱਕ ਬਨੈਣ ਸੀ ਤੇ ਅੰਡਰਵੇਅਰ ਸੀਗਾ ਮੇਰਾ ਜੀ। 90 ਲੱਖ ਰੁਪਈਆ ਐਡੀ ਨਾ ਤੇ ਭਰਪਾਈ ਹੋਣੀ ਹੈ ਜੀ, ਸਾਰੀ ਉਮਰ ਨਹੀਂ ਹੋਣੀ ਜੀ। ਲੱਕ ਟੁੱਟ ਗਿਆ ਇੱਕ ਹਿਸਾਬ ਦਾ ਜੀ, ਜੋ ਹੈਗਾ ਸੀਗਾ ਵੇਚ ਵੱਟ ਕੇ ਲਾਤਾ ਸੀਗਾ ਜੀ।
ਇਹ ਕੁਛ ਉਹਨੇ ਵੇਖਿਆ ਹੀ ਨਹੀਂ, ਉਮੀਦ ਹੀ ਨਹੀਂ ਕੀਤੀ ਕਿ ਸਾਡੇ ਨਾਲ ਐਵੇਂ ਹੋਏਗਾ। ਜਹਾਜ਼ ਦੇ ਵਿੱਚ ਬੱਚਿਆਂ ਨੇ ਕਿਹੜੇ ਉੱਥੇ ਕਿਤੇ ਕਤਲ ਕਰਕੇ ਭੱਜੇ ਸੀਗੇ, ਉਵੇਂ ਵੀ ਉਹਨਾਂ ਨੂੰ ਬਿਠਾ ਕੇ ਪੰਜਾਬ ਵਾਪਸ ਭੇਜ ਸਕਦੇ ਸੀ। ਹੱਥਾਂ ਨੂੰ ਬੇੜੀਆਂ, ਪੈਰਾਂ ਨੂੰ ਬੇੜੀਆਂ, ਲੱਤਾਂ ਨੂੰ ਸੰਗਲ। ਮੈਂ ਤੇ ਕਹਿੰਦੀ ਹੱਦ ਹੋ ਗਈ ਇਹਨਾਂ ਸਰਕਾਰਾਂ ਦੀ, ਕਿਸੇ ਨੇ ਕੋਈ ਆਵਾਜ਼ ਨਹੀਂ ਚੁੱਕੀ। ਪਹਿਲਾ ਜਹਾਜ਼ ਉਹ ਵੀ ਐਵੇਂ, ਦੂਸਰਾ ਜਹਾਜ਼ ਉਹ ਵੀ ਐਵੇਂ।
ਅਮਰੀਕਾ ਸਰਕਾਰ ਦੇ ਵੱਲੋਂ ਕੱਲ 119 ਭਾਰਤੀਆਂ ਨੂੰ ਡਿਪੋਰਟ ਕੀਤਾ ਗਿਆ, ਜਿਸ ਦੇ ਵਿੱਚ ਗੁਰਦਾਸਪੁਰ ਦੇ 11 ਭਾਰਤੀ ਸ਼ਾਮਲ ਸਨ, ਜਿਨ੍ਹਾਂ ਵਿੱਚੋਂ ਗੁਰਦਾਸਪੁਰ ਦੇ ਪਿੰਡ ਖਾਨੋਵਾਲ ਬੋੜੀ ਦੇ ਦੋ ਭਰਾ, ਚਚੇਰੇ ਭਰਾ ਜਿਹੜੇ ਸਨ, ਉਹ ਅਮਰੀਕਾ ਆਪਣੇ ਚੰਗੇ ਭਵਿੱਖ ਦੇ ਲਈ ਗਏ ਸਨ। ਹੁਣ ਫਿਲਹਾਲ ਉਹਨਾਂ ਨੂੰ ਡਿਪੋਰਟ ਕਰ ਦਿੱਤਾ ਗਿਆ। ਹਰਜੀਤ ਸਿੰਘ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਨੇ ਆ। ਹਰਜੀਤ, ਦੱਸ ਦਿਓ ਜੀ, ਕਿਸ ਤਰ੍ਹਾਂ ਦੇ ਨਾਲ ਅਮਰੀਕਾ ਤੁਸੀਂ ਗਏ ਸੀ, ਤੁਸੀਂ ਦੋਵੇਂ ਭਰਾ ਗਏ ਸੀਗੇ, ਕੀ ਕੁਝ ਵੇਚ ਵੱਟ ਕੇ ਜਿਹੜਾ ਵਾ ਗਏ ਸੀ ਤਾਂ ਕਿਸ ਤਰ੍ਹਾਂ ਡਿਪੋਰਟ ਹੋਏ?
ਹਾਂਜੀ, ਇੱਥੋਂ ਗਏ ਸੀ ਆਪਾਂ 13 ਅਕਤੂਬਰ ਨੂੰ ਗਏ ਸੀਗੇ ਜੀ, ਤੇ ਕਿਸੇ ਚੰਗੇ ਭਵਿੱਖ ਵਾਸਤੇ ਗਏ ਸੀਗੇ ਆਪਾਂ ਜੀ, ਤੇ ਏਜੰਟ ਨੇ ਸਾਡੇ ਨਾਲ ਧੋਖਾਧੜੀ ਕੀਤੀ ਹੈ ਜੀ। ਇੱਥੋਂ ਕਹਿ ਕੇ 1 ਨੰਬਰ ਦੇ ਵਿੱਚ ਸਾਨੂੰ 2 ਨੰਬਰ ਦੇ ਵਿੱਚ ਫਸਾ ਕੇ ਡੌਂਕੀ ਦੇ ਤੇ ਅਮਰੀਕਾ ਪਹੁੰਚਾਇਆ। ਬਹੁਤ ਮੁਸ਼ਕਲਾਂ ਦੇ ਨਾਲ ਪਹੁੰਚੇ ਆ ਜੀ ਤੇ 45-45 ਲੱਖ ਰੁਪਈਆ ਲਾ ਕੇ ਗਏ ਜੀ ਇੱਥੋਂ। ਹਾਂਜੀ।
ਕੀ ਕੁਝ ਵੇਟਿਆ ਵੇ ਪਰਿਵਾਰ ਨੇ, ਕੀ ਕੁਝ ਕੀ ਕੀ ਜ਼ਮੀਨ ਜਿਹੜੀ ਹੈ ਵੇਚੀ ਹੈ?
ਅਸੀਂ ਜੀ 2 ਕਿੱਲੇ ਜ਼ਮੀਨ ਵੇਚੀ ਹੈ ਜੀ, ਨਾ ਚਾਚੇ ਦੇ ਬੇਟੇ ਨੇ ਆਪਣੇ 1.5 ਕਿੱਲਾ ਤੇ ਗੱਡੀ ਤੇ ਪਲਾਟ ਵੇਚਿਆ ਜੀ ਆਪਣਾ, 45 ਲੱਖ ਰੁਪਏ ਉਹਨਾਂ ਇਕੱਠਾ ਕੀਤਾ ਜੀ। ਹਾਂਜੀ।
ਜਦੋਂ ਤੁਸੀਂ ਗਏ ਸੀ ਉਦੋਂ ਏਜੰਟ ਨੇ ਕੀ ਕਿਹਾ ਸੀ, ਕੀ ਕੁਝ ਕਮਿਟਮੈਂਟ ਜਿਹੜੀ ਏਜੰਟ ਦੇ ਨਾਲ ਹੋਈ ਸੀਗੀ?
ਉਦੋਂ ਕਹਿੰਦਾ ਸੀਗਾ ਜੀ, ਜਦੋਂ ਗੱਲਬਾਤ ਹੋਈ ਉਦੋਂ ਕਹਿੰਦਾ ਸੀਗਾ ਵੀ ਤੁਹਾਨੂੰ 1 ਨੰਬਰ ਦੇ ਵਿੱਚ ਲੈ ਕੇ ਜਾਵਾਂਗਾ, ਸੇਫ ਲੈ ਕੇ ਜਾਵਾਂਗਾ ਤੇ ਜੰਗਲ ਦੇ ਵਿੱਚ ਨਹੀਂ ਲੈ ਕੇ ਜਾਵਾਂਗਾ, ਜੋ ਕਿ ਉਹ ਜੰਗਲ ਦੇ ਵਿੱਚ ਸਾਨੂੰ ਫਸਾ ਕੇ ਰੱਖ ਛੱਡਿਆ ਉਹਨੇ। ਹਾਂਜੀ।
ਸਭ ਤੋਂ ਪਹਿਲਾਂ ਕਿਹੜੀ ਜਗ੍ਹਾ ਤੋਂ ਉਤਾਰਿਆ ਸੀ? ਉਦੋਂ ਤੁਸੀਂ ਫਲਾਈਟ ਰਾਹੀਂ ਗਏ ਸੀ ਜਾਂ ਟੈਕਸੀ ਰਾਹੀਂ ਗਏ ਸੀ?
ਸਭ ਤੋਂ ਪਹਿਲਾਂ ਜੀ ਆਪਾਂ ਇੱਥੋਂ ਦਿੱਲੀ ਤੋਂ ਗੁਹਾਨੇ ਤੱਕ ਗਏ, ਸਾਊਥ ਅਫਰੀਕਾ ਬਾਈ ਫਲਾਈਟ ਗਏ ਹਾਂ ਜੀ। ਉਸ ਤੋਂ ਬ੍ਰਾਜ਼ਿਲ ਤੋਂ ਸਾਡੀ ਡੌਂਕੀ ਚਾਲੂ ਹੋ ਗਈ ਹੈ ਜੀ। ਹਾਂਜੀ।
ਉਸ ਤੋਂ ਬਾਅਦ ਪਨਾਮਾ ਦੇ ਜੰਗਲਾਂ ਰਾਹੀਂ?
ਹਾਂਜੀ, ਪਨਾਮਾ ਦੇ ਜੰਗਲਾਂ ਦੇ ਵਿੱਚ ਫਿਰ ਸਾਡੇ 2 ਦਿਨ ਇਹਨਾਂ ਨੇ ਖਰਾਬ ਕੀਤੇ ਜੀ। ਹਾਂਜੀ।
ਜਿਸ ਤਰ੍ਹਾਂ ਦੇ ਨਾਲ ਜਿਹੜੇ ਹੋਰ ਨੌਜਵਾਨ ਜਿਹੜੇ ਆਏ ਨੇ ਵਿਦੇਸ਼ ਤੋਂ, ਉਹ ਕਹਿ ਰਹੇ ਨੇ ਕਿ ਬੜਾ ਕੁਝ ਤਸ਼ੱਦਦ ਜਿਹੜਾ ਵਾ ਉਹਨਾਂ ਨੂੰ ਡੋਂਕੀ ਰਾਹੀਂ ਝੱਲਣਾ ਪੈਂਦਾ ਹੈਗਾ ਪਨਾਮਾ ਦੇ ਜੰਗਲਾਂ ਵਿੱਚ, ਅਜਿਹਾ ਕੁਝ ਵੀ ਵਾਪਰਿਆ ਤੁਹਾਡੇ ਨਾਲ?
ਨਹੀਂ ਜੀ, ਸਾਡੇ ਨਾਲ ਤਾਂ ਨਹੀਂ ਇਹੋ ਜਿਹਾ। ਚਲੋ ਡੌਂਕਰ ਸਹੀ ਗਏ, ਕਈਆਂ ਦੇ ਡੌਂਕਰ ਜਿਹੜੇ ਮਿਸਬਿਹੇਵ ਕਰਦੇ ਨੇ ਜਾਂ ਲੜਕਿਆਂ ਦੇ ਨਾਲ ਕਰਦੇ ਜਾਂ ਲੜਕੀਆਂ ਨਾਲ ਕਰਦੇ ਨੇ, ਉਹ ਕੁਝ ਕੁਝ ਹੈਗੇ ਨੇ ਇਨਸਾਨ ਜੋ ਕਰਦੇ ਨੇ, ਕੁਝ ਚੰਗੇ ਇਨਸਾਨ ਵੀ ਹੈਗੇ ਨੇ ਦੁਨੀਆ ਦੇ ਵਿੱਚ ਜੀ।
ਤੁਹਾਨੂੰ ਵੀ ਕੋਈ ਧਮਕਾਇਆ ਗਿਆ ਸੀ ਜਾਂ ਕਿਸ ਤਰ੍ਹਾਂ ਉਸ ਨਾਲ?
ਨਹੀਂ ਜੀ, ਸਾਨੂੰ ਨਹੀਂ ਕੋਈ ਧਮਕਾਇਆ ਗਿਆ, ਤੇ ਸਾਨੂੰ ਤਾਂ ਸਹੀ ਲੈ ਕੇ ਗਏ ਸੀਗੇ ਜੀ। ਹਾਂਜੀ।
ਫਿਰ ਤੁਸੀਂ ਕਦੋਂ ਅਮਰੀਕਾ ਦੇ ਬਾਰਡਰ ਤੇ ਪਹੁੰਚੇ ਤੇ ਫਿਰ ਕਦੋਂ ਉਧਰ ਤੁਹਾਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ?
ਅਸੀਂ ਗਏ ਸੀਗੇ ਜੀ 27 ਜਨਵਰੀ ਨੂੰ ਗਏ ਸੀਗੇ ਜੀ, ਤੇ ਸਾਨੂੰ ਸ਼ਾਮਾਂ ਨੂੰ 4 ਵਜੇ ਉਹਨਾਂ ਗ੍ਰਿਫਤਾਰ ਕਰ ਲਿਆ ਸੀ ਜੀ। ਹਾਂਜੀ।
ਫਿਰ ਕਿੰਨੇ ਦਿਨ ਉੱਥੇ ਤੁਹਾਨੂੰ ਰੱਖਿਆ ਗਿਆ, ਜਿਹੜੇ ਤੁਸੀਂ ਕਹਿ ਰਹੇ ਵੀ ਕੈਂਪ ਦੇ ਵਿੱਚ ਰੱਖਿਆ ਗਿਆ, ਕਿੰਨਾ ਸਮਾਂ ਕੈਂਪ ਦੇ ਵਿੱਚ ਰੱਖਿਆ ਗਿਆ?
ਸਾਨੂੰ 18 ਦਿਨ ਰੱਖਿਆ ਗਿਆ ਜੀ ਉੱਥੇ। ਚਲੋ ਸਾਨੂੰ ਤੇ 18 ਦਿਨ ਰੱਖਿਆ, ਕੁਝ 45 45 ਦਿਨ ਵਾਲੇ ਮੁੰਡੇ ਵੀ ਹੈਗੇ ਸੀ ਜੋ ਆਪਣੇ ਪੰਜਾਬੀ ਸੀਗੇ ਜੀ। ਹਾਂਜੀ।
ਹਰਜੋਤ ਦੀ ਗੱਲ ਕੀਤੀ ਜਾਵੇ ਤਾਂ ਹਰਜੋਤ ਦਾ ਵੀ ਜਿਹੜਾ ਹੁਣ ਕਾਫੀ ਡਿਪਰੈਸ਼ਨ ਦੇ ਵਿੱਚ ਹੈਗਾ ਹਰਜੋਤ। ਹਰਜੋਤ ਦੇ ਨਾਲ ਕੀ ਕੁਝ ਵਾਪਰਿਆ, ਜਿਸ ਦੇ ਨਾਲ ਪਰਿਵਾਰ ਕਹਿ ਰਿਹਾ ਕਿ ਜਦੋਂ ਹਰਜੋਤ ਨੇ ਵੀਡੀਓ ਕਾਲ ਕਰਦਾ ਸੀ ਤਾਂ ਉਦੋਂ ਕਾਫੀ ਉਹਦੇ ਬਾਹਾਂ ਦੇ ਉੱਪਰ ਨਿਸ਼ਾਨ ਸਨ ਸੱਟਾਂ ਦੇ?
ਹਾਂਜੀ, ਉਹ ਇਸ ਤਰ੍ਹਾਂ ਨਿਸ਼ਾਨ ਸੀਗੇ ਜੀ। ਉਹ ਜਦੋਂ ਪਨਾਮਾ ਗਏ ਜੀ, ਏਜੰਟ ਨੇ ਨਕਲੀ ਡੁਪਲੀਕੇਟ ਆਈਡੀਆਂ ਬਣਾ ਕੇ ਨੇਪਾਲ ਦੀਆਂ ਸਾਨੂੰ ਦਿੱਤੀਆਂ ਸੀਗਾ ਜੀ, ਤੇ ਉਹ ਚੱਕਰ ਦੇ ਵਿੱਚ ਫਸ ਗਿਆ ਸੀਗਾ ਜੀ ਇਹ। ਮੈਂ ਤੇ ਨਿਕਲ ਗਿਆ ਸੀ, ਇਹ ਫਸ ਗਿਆ ਸੀਗਾ ਜੀ। ਹਾਂਜੀ।
ਕੀ ਕੁਝ ਵਾਪਰਿਆ ਉੱਥੇ ਦੇ ਨਾਲ?
ਉੱਥੇ ਜਿਹੜੀ ਆਈਡੀ ਬਣਾ ਕੇ ਦਿੱਤੀ ਸੀ, ਇਹਦੀ ਉਮਰ ਜ਼ਿਆਦਾ ਕਰਤੀ ਸੀ, ਮੇਰੀ ਘੱਟ ਕਰਤੀ ਸੀ। ਇਹਦੀ ਉਮਰ ਜੋ ਕਿ 21 ਸਾਲ ਸੀ ਤੇ 35 ਸਾਲ ਕਰਕੇ ਦੇਤੀ ਆਈਡੀ ਦੇ ਉੱਤੇ, ਤੇ ਉਹਨਾਂ ਨੂੰ ਸ਼ੱਕ ਸੀਗਾ ਜੀ ਵੀ ਇਹ 35 ਸਾਲ ਦਾ ਨਹੀਂ ਹੈਗਾ। ਉਹਨਾਂ ਨੇ ਇਹਨੂੰ ਹੱਥ ਕੜੀਆਂ ਲਾਈਆਂ, ਇਹਨੂੰ ਚੌਥੇ ਕੈਂਪ ਦੇ ਵਿੱਚ ਲੈ ਗਏ, ਜੋ ਕਿ ਉੱਥੋਂ ਡਿਪੋਰਟ ਕਰਦੇ ਨੇ। ਇਹ ਫਿਰ ਚੌਥੇ ਕੈਂਪ ਦੇ ਵਿੱਚੋਂ ਭੱਜ ਗਿਆ ਸੀਗਾ ਜੀ ਜੰਗਲ ਵਿੱਚ। ਉੱਥੋਂ ਨਿਕਲ ਕੇ ਫਿਰ ਏਜੰਟ ਨੂੰ ਫੋਨ ਕੀਤਾ, ਉਹਨੇ ਫਿਰ ਗੱਡੀ ਭੇਜੀ ਜੀ। ਫਿਰ ਬਹੁਤ ਮੁਸ਼ਕਲਾਂ ਦੇ ਨਾਲ ਗਿਆ ਜੀ ਇਹ ਜੰਗਲ ਦੇ ਵਿੱਚੋਂ ਨਿਕਲ ਕੇ।
ਇਹ ਵੀ ਦੱਸਿਆ ਜਾ ਰਿਹਾ ਕਿ ਜਦੋਂ ਕੈਂਪ ਦੇ ਵਿੱਚ ਤੁਹਾਨੂੰ ਉੱਥੇ 24 ਘੰਟੇ ਜਿਹੜਾ ਏਸੀ ਲਗਾ ਕੇ ਕੱਪੜੇ ਉਤਾਰ ਕੇ ਰੱਖਿਆ ਗਿਆ, ਉਹ ਕੀ ਕਾਰਨ ਸੀਗਾ?
ਉਹ ਜੀ ਮੈਂ ਜਦੋਂ ਗਿਆ ਸੀਗਾ ਪਨਾਮਾ ਦੇ ਵਿੱਚ ਤੇ ਮੇਰੀ ਨੇਪਾਲ ਦੀ ਆਈਡੀ ਸੀ ਤੇ ਉਹ ਫਿੰਗਰ ਹੋਏ ਸੀਗੇ ਮੇਰੇ ਉੱਥੇ, ਤੇ ਉਹ ਜੋ ਆਈਡੀ ਜਦੋਂ ਬਾਰਡਰ ਟੱਪਿਆ, ਉਹ ਸਿਕਿਉਰਿਟੀ ਆਣ ਕੇ ਫੋਟੋ ਖਿੱਚਦੀ ਹੈ ਤੇ ਉਹ ਸ਼ੋਅ ਕਰਦੀ ਹੈ ਆਈਡੀ, ਤੇ ਮੇਰੀ ਨੇਪਾਲ ਦੀ ਆਈਡੀ ਸ਼ੋਅ ਕਰਦੀ ਸੀ, ਜੋ ਕਿ ਮੈਂ ਆਪਦੀ ਇੰਡੀਆ ਵਾਲੀ ਪਾਸਪੋਰਟ ਦਿਖਾਲਦਾ ਸੀਗਾ ਜੀ। ਮੈਨੂੰ ਕਹਿੰਦੇ ਇਹ ਆਈਡੀ ਤੇਰੀ ਡੁਪਲੀਕੇਟ ਹੈ ਜੀ।
ਹਾਂਜੀ।
ਇੱਕ ਤਰੀਕੇ ਦੇ ਨਾਲ ਸਜ਼ਾ ਦਿੱਤੀ ਗਈ ਤੁਹਾਨੂੰ ਉਦੋਂ?
ਹਾਂਜੀ।
ਕਿੰਨਾ ਚਿਰ ਰੱਖਿਆ ਫਿਰ ਉਹਨਾਂ ਨੇ ਕਮਰੇ 'ਚ?
ਮੈਨੂੰ 24 ਘੰਟੇ ਰੱਖਿਆ ਜੀ ਕਮਰੇ ਦੇ ਵਿੱਚ।
ਏਸੀ ਛੱਡ ਕੇ?
ਹਾਂਜੀ।
ਕੱਪੜੇ ਸਾਰੇ ਉਤਾਰ ਕੇ?
ਹਾਂਜੀ, ਇੱਕ ਬਨੈਣ ਸੀ ਤੇ ਅੰਡਰਵੇਅਰ ਸੀਗਾ ਮੇਰਾ।
ਕਿਉਂ ਰੱਖਿਆ ਗਿਆ ਉਦੋਂ? ਤੁਸੀਂ ਪੁੱਛਿਆ ਨਹੀਂ ਵੀ ਇੰਨਾ ਤਸ਼ੱਦਦ ਕਿਉਂ?
ਉਹ ਗੱਲ ਹੀ ਨਹੀਂ ਸੁਣਦੇ ਜੀ, ਗਾੜੀਆਂ ਮਿਸਬਿਹੇਵ ਕਰਦੇ ਜੀ, ਆਣ ਕੇ ਇੰਗਲਿਸ਼ ਦੇ ਵਿੱਚ ਗਲਤ ਵਰਡ ਬੋਲਦੇ ਜੀ, ਆਣ ਕੇ ਗਾਲਾਂ ਕੱਢਦੇ ਉਹ। ਹਾਂਜੀ।
ਫਿਰ ਤੁਹਾਨੂੰ ਕਦੋਂ ਪਤਾ ਲੱਗਾ ਕਿ ਤੁਹਾਨੂੰ ਹੁਣ ਵਾਪਸ ਇੰਡੀਆ ਭੇਜਿਆ ਜਾ ਰਿਹਾ ਵਾ? ਕਦੋਂ ਪਤਾ ਲੱਗ ਗਿਆ ਸੀਗਾ?
ਇਹ ਜੀ 13 ਤਰੀਕ ਨੂੰ ਇਹਨਾਂ ਨੇ ਸਾਨੂੰ ਹੱਥ ਕੜੀਆਂ ਉੱਥੋਂ ਕਮਰਿਆਂ ਦੇ ਵਿੱਚੋਂ ਕੱਢਿਆ ਤੇ ਬਾਅਦ ਵਿੱਚ ਸਾਨੂੰ ਹੱਥ ਕੜੀਆਂ ਲਾਈਆਂ ਤੇ ਏਅਰਪੋਰਟ ਲੈ ਕੇ ਗਏ ਨੇ। ਅੱਧੇ ਰਸਤੇ ਦੇ ਵਿੱਚ ਜਾ ਕੇ ਇਹਨਾਂ ਦੱਸਿਆ ਵੀ ਤੁਹਾਨੂੰ ਇੰਡੀਆ ਡਿਪੋਰਟ ਕਰਨ ਲੱਗੇ ਆ ਜੀ। ਹਾਂਜੀ।
ਹੱਥ ਕੜੀਆਂ ਸਾਰੀਆਂ ਲੱਗੀਆਂ ਹੋਈਆਂ ਸੀਗੀਆਂ ਸਾਰੇ ਪਰਿਵਾਰ?
ਹਾਂਜੀ, ਇਹ ਜਹਾਜ਼ ਦੇ ਵਿੱਚ ਵੀ ਲੱਗੀਆਂ ਰਹੀਆਂ ਹੱਥ ਕੜੀਆਂ, ਇਹਨਾਂ ਲਾਈਆਂ ਨਹੀਂ ਜੀ ਸਾਡੀਆਂ। ਹਾਂਜੀ।
ਜਦੋਂ ਹੱਥ ਕੜੀਆਂ ਲਾਈਆਂ ਸੀ, ਕਿੰਨੇ ਟੋਟਲ ਮੁੰਡੇ ਸੀ ਤੁਹਾਡੇ, ਜਿਹੜਾ ਤੁਹਾਡਾ ਗਰੁੱਪ ਸੀਗਾ?
118 ਮੁੰਡੇ ਸੀਗੇ ਸਾਡੇ ਨਾਲ ਜੀ। ਹਾਂਜੀ, ਉਹ ਸਾਰਿਆਂ ਨੂੰ ਲਾਈਆਂ ਸੀਗੀਆਂ, ਵਿੱਚ ਤਿੰਨ ਫੈਮਲੀਆਂ ਸੀ, ਫੈਮਿਲੀ ਲੇਡੀਜ਼ ਨੂੰ ਨਹੀਂ ਲਾਈਆਂ ਇਹਨਾਂ ਨੇ, ਨਾ ਬੱਚਿਆਂ ਨੂੰ ਲਾਈਆਂ, ਬਾਕੀ ਸਾਰਿਆਂ ਨੂੰ ਲਾਈਆਂ ਸੀ ਇਹਨਾਂ ਨੇ।
ਤੇ ਰਸਤੇ ਵਿੱਚ ਜਦੋਂ ਤੁਸੀਂ ਜਹਾਜ਼ 'ਚ ਬੈਠੇ ਸੀ, ਉਦੋਂ ਖਾਣ ਨੂੰ ਕੁਝ ਮਿਲਿਆ? ਉਦੋਂ ਕੀ ਕੁਝ ਕਹਿੰਦੇ ਸੀ ਆਰਮੀ ਵਾਲੇ?
ਖਾਣ ਨੂੰ ਜੀ ਇਹਨਾਂ ਨੇ ਇੱਕ ਪਾਣੀ ਦੀ ਬੋਤਲ ਤੇ ਸਿਰਫ ਸਮੋਸਿਆਂ ਦੇ ਵਿੱਚ ਉਹ ਸਮੋਸਾ ਟੈਪ ਸੀਗਾ ਛੋਟਾ ਜੀ, ਉਹਦੇ ਵਿੱਚ ਨਮਕੀਨ ਭਰਿਆ ਸੀਗਾ, ਪੰਜ ਟਾਈਮ ਉਹੀ ਦਿੰਦੇ ਸੀਗੇ ਸਾਨੂੰ। ਹਾਂਜੀ।
ਰਸਤੇ ਵਿੱਚ ਵੀ ਕੁਝ ਤੁਹਾਨੂੰ ਰੋਕਿਆ ਗਿਆ ਜਾਂ ਆਰਮੀ ਨੇ ਕੀ ਗੱਲ ਕੀਤੀ ਉੱਥੇ ਫਿਰ?
ਇਹ ਆਰਮੀ ਨੇ ਰਸਤੇ ਦੇ ਵਿੱਚ ਸਿਰਫ ਦੋ ਦੋ ਵਾਰੀ ਸਟੇ ਕੀਤਾ ਜੀ, 3-3 ਘੰਟੇ ਦਾ, ਤੇ ਬਸ ਸਾਨੂੰ ਇਹੀ ਕਿਹਾ ਜੀ, ਜੇ ਕੋਈ ਸ਼ੋਰ ਸ਼ਰਾਬਾ ਕਰੂਗਾ ਉਹਨੂੰ ਪੇਟੀ ਦੇ ਵਿੱਚ ਬੰਦ ਕੀਤਾ ਜਾਊਗਾ ਜੀ। ਹਾਂਜੀ।
ਮਤਲਬ ਡਰਾਇਆ ਧਮਕਾਇਆ ਗਿਆ?
ਹਾਂਜੀ, ਡਰਾਇਆ ਧਮਕਾਇਆ ਗਿਆ ਜੀ।
ਜਦੋਂ ਫਿਰ ਇੱਥੇ ਤੁਹਾਨੂੰ ਉਤਾਰ ਦਿੱਤਾ ਗਿਆ ਸੀਗਾ ਇੰਡੀਆ ਦੇ ਵਿੱਚ, ਤੇ ਸਭ ਤੋਂ ਪਹਿਲਾਂ ਫਿਰ ਕੀ ਕੀਤਾ ਗਿਆ ਜਾਂ ਕੋਈ ਹੋਰ ਵੀ ਤੁਹਾਨੂੰ ਮਿਲਣ ਵਾਸਤੇ ਜਾਂ ਕੋਈ ਏਜੰਸੀਆਂ ਬਾਹਰੋਂ ਗਏ ਸ਼ੋਰ?
ਨਹੀਂ ਜੀ, ਜਦੋਂ ਅੰਮ੍ਰਿਤਸਰ ਉਤਰੇ ਆ ਜੀ, ਕੋਈ ਨਹੀਂ ਆਇਆ ਜੀ, ਸੇਫ ਲੈ ਕੇ ਆਏ ਜੀ ਸਾਨੂੰ, ਕੋਈ ਗੱਲਬਾਤ ਨਹੀਂ ਕੀਤੀ ਜੀ।
ਤੁਸੀਂ ਕਿਹਾ ਕਿ 45 45 ਲੱਖ ਰੁਪਇਆ, ਟੋਟਲ 90 ਲੱਖ ਤੁਸੀਂ ਦੋਵਾਂ ਭਰਾਵਾਂ ਨੇ ਖਰਚਿਆ ਹੈਗਾ ਸੀਗਾ। ਲੱਗਦਾ ਕਿ ਹੁਣ ਭਰਪਾਈ ਹੋ ਪਾਵੇਗੀ ਜਾਂ ਕਿਸ ਤਰ੍ਹਾਂ ਦੇ ਨਾਲ ਸਾਰਾ ਮੈਨੇਜ ਕੀਤਾ ਜਾਊਗਾ?
ਜੀ 90 ਲੱਖ ਰੁਪਈਆ ਐਡੀ ਜੇ ਨਾ ਤੇ ਭਰਪਾਈ ਹੋਣੀ ਹੈ ਜੀ, ਸਾਰੀ ਉਮਰ ਨਹੀਂ ਹੋਣੀ ਜੀ, ਲੱਕ ਟੁੱਟ ਗਿਆ ਇੱਕ ਹਿਸਾਬ ਦਾ ਜੀ, ਜੋ ਹੈਗਾ ਸੀਗਾ ਵੇਚ ਵੱਟ ਕੇ ਲਾਤਾ ਸੀਗਾ ਜੀ। ਹਾਂਜੀ।
ਕੀ ਅਪੀਲ ਹੈ ਸਰਕਾਰਾਂ ਨੂੰ? ਸਰਕਾਰਾਂ ਨੂੰ ਚਾਹੀਦਾ ਨਹੀਂ ਹੈਗਾ ਕਿ ਨੌਜਵਾਨਾਂ ਵਾਸਤੇ ਰੁਜ਼ਗਾਰ ਪੈਦਾ ਕੀਤੇ ਜਾਣ ਤਾਂ ਜੋ ਨੌਜਵਾਨ ਜਿਹੜੇ ਹੈਗੇ ਵਿਦੇਸ਼ਾਂ ਤੋਂ ਰੁਖ ਨਾ ਕਰਨ?
ਸਰਕਾਰਾਂ ਨੂੰ ਇਹੀ ਚਾਹੀਦਾ ਜੀ, ਹਰ ਇੱਕ ਘਰ ਦੇ ਵਿੱਚ ਇੱਕ ਨੂੰ ਨੌਕਰੀ ਦੇਣੀ ਜੀ ਜ਼ਰੂਰ ਚਾਹੀਦੀ ਹੈ ਜੀ। ਉਹ ਜੋ ਕਿ ਬਾਹਰ ਦਾ ਭਵਿੱਖ ਛੱਡ ਦੇਣ, ਆਪਦਾ ਸੁਪਨਾ ਛੱਡ ਦੇਣ। ਇਹ ਸੁਪਨਾ ਤਾਂ ਲੈਂਦੇ ਨੇ ਜਦੋਂ ਕੋਈ ਨੌਕਰੀ ਨਹੀਂ ਦੇਣੀ, ਪੜ੍ਹੇ ਲਿਖੇ ਮੁੰਡੇ ਨੇ, ਨੌਜਵਾਨ ਪੀੜ੍ਹੀ ਹੈ, ਕੋਈ ਨੌਕਰੀ ਨਹੀਂ ਦਿੰਦੇ ਤੇ ਸਾਰੇ ਨੇ ਇਹੀ ਸੋਚ ਕੇ ਬਾਹਰ ਜਾਣਾ ਜੀ, ਬਾਹਰ ਜਾ ਕੇ ਆਪਦਾ ਕੰਮ ਕਾਰੋਬਾਰ ਸੈੱਟ ਕਰਾਂਗੇ, ਉੱਥੇ ਰਵਾਂਗੇ। ਹਾਂਜੀ।
ਬਿਲਕੁਲ, ਇਹ ਨੌਜਵਾਨ ਵਾ ਹਰਜੀਤ, ਦੋਨੋਂ ਭਰਾ ਜਿਹੜੇ ਚਚੇਰੇ ਭਰਾ ਸਨ ਹਰਜੀਤ ਤੇ ਹਰਜੋਤ, ਆਪਣੇ ਚੰਗੇ ਭਵਿੱਖ ਦੇ ਲਈ ਵਿਦੇਸ਼ ਗਏ ਸੀਗੇ, ਲੇਕਿਨ ਕਿਹਾ ਜਾ ਰਿਹਾ ਕਿ ਜਿਹੜਾ ਉੱਥੋਂ ਦਾ ਏਜੰਟ ਸੀਗਾ, ਏਜੰਟ ਨੇ ਧੋਖਾਧੜੀ ਕੀਤੀ ਹੈ। ਇਹਨਾਂ ਦੇ ਵੱਲੋਂ ਆਰੋਪ ਲਗਾਏ ਜਾ ਰਹੇ ਏਜੰਟ ਦੇ ਉੱਪਰ ਕਿ ਏਜੰਟ ਨੇ ਧੋਖਾਧੜੀ ਕੀਤੀ ਹੈ, ਏਜੰਟ ਨੇ ਗਲਤ ਢੰਗ ਦੇ ਨਾਲ ਉਹਨਾਂ ਨੂੰ ਅਮਰੀਕਾ ਭੇਜਿਆ ਸੀਗਾ, ਜਿਸ ਤੋਂ ਬਾਅਦ ਹੁਣ ਡਿਪੋਰਟ ਹੋ ਗਏ ਨੇ। ਮੰਗ ਕੀਤੀ ਜਾ ਰਹੀ ਸਰਕਾਰਾਂ ਦੇ ਕੋਲੋਂ ਕਿ ਹੁਣ ਇਸ ਔਖੀ ਘੜੀ ਦੇ ਵਿੱਚ ਉਹਨਾਂ ਦੀ ਬਾਂਹ ਜ਼ਰੂਰ ਫੜੀ ਜਾਵੇ। ਕੈਮਰਾ ਪਰਸਨ ਕਬੀਰ ਦੇ ਨਾਲ ਅਵਤਾਰ ਸਿੰਘ, spokesman TV, Gurdaspur.
Harjeet Singh ਮੇਰਾ ਬੇਟਾ ਹੈ, ਹਰਜੋਤ ਸਿੰਘ ਮੇਰੀ ਦਰਾਣੀ ਦਾ ਬੇਟਾ ਹੈ। ਇੱਕ ਹੀ ਪਰਿਵਾਰ ਤੋਂ ਅਸੀਂ ਬਿਲੋਂਗ ਕਰਦੇ ਹਾਂ।
ਕਿੰਨੇ ਕਿੰਨੇ ਪੈਸੇ ਲਾ ਕੇ ਭੇਜੇ ਸੀ?
45-45 ਲੱਖ ਰੁਪਇਆ ਦੋਨਾਂ ਦਾ, ਟੋਟਲ 90 ਲੱਖ ਰੁਪਇਆ ਦੋਨਾਂ ਘਰਾਂ ਚੋਂ ਗਿਆ।
ਕੀ ਕੁਝ ਵੇਚਿਆ ਫਿਰ?
ਮੇਰੀ ਤੇ 2 ਕਿੱਲੇ ਜ਼ਮੀਨ ਸੀਗੀ, ਉਹ ਮੇਰੀ ਵਿਕ ਗਈ। ਮੇਰੀ ਦਰਾਣੀ ਦੀ 1 ਕਿੱਲਾ ਜ਼ਮੀਨ ਵਿਕ ਗਈ ਹੈ ਤੇ 1 ਕਿੱਲਾ ਗਹਿਣੇ ਹੋ ਗਿਆ ਆ। ਗੱਡੀ ਉਹਨਾਂ ਨੇ ਵੇਚੀ ਹੈ ਤੇ 6 ਮਰਲੇ ਦਾ ਪਲਾਟ ਵੇਚਿਆ ਤੇ ਬਾਕੀ 7.5 ਲੱਖ ਰੁਪਈਆ ਮੇਰੇ 'ਤੇ ਉਵੇਂ ਰਿਸ਼ਤੇਦਾਰਾਂ ਕੋਲ ਜਿਹੜਾ ਮੈਂ ਕਰਜ਼ਾ ਚੁੱਕਿਆ ਹੋਇਆ, ਮੇਰੇ 'ਤੇ ਉਹ ਕਰਜ਼ਾ।
ਕਿੰਨੀ ਤਰੀਕ ਨੂੰ ਜਿਹੜਾ ਵਾ ਇਹ ਪਤਾ ਲੱਗਾ ਕਿ ਡਿਪੋਰਟ ਹੋ ਚੁੱਕੇ ਨੇ?
ਕੱਲ੍ਹ ਸਵੇਰੇ ਮਾਰਨਿੰਗ ਟਾਈਮ ਜਦੋਂ ਅਸੀਂ ਉੱਠੇ ਹਾਂ 7 ਕੁ ਵਜੇ ਨਾਲ, ਉਦੋਂ ਸਾਨੂੰ ਪਤਾ ਲੱਗਾ ਕਿ ਗੌਰਮੈਂਟ ਸਕੂਲ ਲਿਸਟ ਆਈ ਬੱਚਿਆਂ ਦੀ ਤੇ ਉਹਨਾਂ ਨੇ ਟੀਚਰ ਨੇ ਵੱਡੇ ਭਾਜੀ ਨੂੰ, ਸਾਡੇ ਦੀ ਜੇਠ ਜੀ, ਉਹਨਾਂ ਨੂੰ ਸੈਂਡ ਕੀਤੀ, WhatsApp ਕੀਤੀ। ਉਹਨਾਂ ਨੇ ਜਦੋਂ ਨਾਮ ਦੇਖੇ ਤੇ ਸਾਡੇ ਆਪਣੇ ਬੱਚਿਆਂ ਦੇ ਹੀ ਵਿੱਚ, ਤੇ ਫਿਰ ਸਾਨੂੰ ਪਤਾ ਲੱਗਾ ਕਿ ਬੱਚੇ ਡਿਪੋਰਟ ਹੋ ਗਏ ਨੇ।
ਕੀ ਕੁਝ ਵਾਪਰਿਆ ਬੱਚਿਆਂ ਦੇ ਨਾਲ?
ਬੱਚਿਆਂ ਨਾਲ ਤਾਂ ਬਹੁਤ ਕੁਝ ਵਾਪਰਿਆ ਆ। ਇੰਨੀਆਂ ਉਹਨਾਂ ਤੰਗੀਆਂ ਤਕਲੀਫਾਂ ਤਸ਼ੱਦਦ ਝੱਕ ਕੇ ਇੱਥੋਂ ਤੱਕ ਪਹੁੰਚੇ ਨੇ ਉਹ।
ਪਨਾਮਾ ਦੇ ਜੰਗਲਾਂ ਵਿੱਚ ਕੀ ਕੁਝ ਹੋਇਆ, ਕੀ ਕੁਝ ਦੱਸਦੇ ਬੱਚੇ?
ਪਨਾਮਾ ਦੇ ਜੰਗਲਾਂ ਵਿੱਚ ਤੇ ਉਹਨਾਂ ਨੇ ਬੇਟੇ ਮੇਰੇ ਨੂੰ ਕੈਂਪ ਵਿੱਚ ਰੱਖਿਆ ਤੇ ਬਿਨਾਂ ਕੱਪੜਿਆਂ ਤੋਂ ਉਹਨਾਂ ਨੇ ਏਸੀ ਰੂਮ ਵਿੱਚ ਰੱਖਿਆ ਉਹਨਾਂ ਨੇ 24 ਘੰਟੇ।
ਆ ਗਏ। ਅਵਤਾਰ ਕਿੱਥੇ ਗਿਆ? ਅਵਤਾਰ ਕਿੱਥੇ ਗਿਆ?
5-5 ਦਿਨ ਦੀਆਂ ਉਹਨੇ ਭੁੱਖਾਂ ਕੱਟੀਆਂ ਨੇ। ਮੇਰੀ ਦਰਾਣੀ ਦਾ ਬੇਟਾ ਪਨਾਮਾ ਦੇ ਜੰਗਲ ਵਿੱਚ ਪੂਰਾ ਲਹੂ ਲੁਹਾਨ ਹੋਇਆ, ਛਿੱਲਿਆ ਪਿਆ ਆਲੂ ਵਾਂਗੂ।
ਕੀ ਨਾਮ ਸੀ ਉਹਦਾ?
ਹਰਜੋਤ ਸਿੰਘ।
ਹਰਜੋਤ ਦੇ ਦਿਮਾਗ ਤੇ ਸਦਮਾ ਕਿਉਂ ਪੈ ਗਿਆ? ਕੀ ਗੱਲ ਹੋਈ ਹੈ? ਉਹਨੂੰ ਪਰਿਵਾਰ ਨਾਲ ਗੱਲ ਨਹੀਂ ਕਰਨ,
ਸਦਮਾ ਹੁਣ ਤੇ ਜ਼ਿਆਦਾ ਹੀ ਕੁਛ ਉਹਨੇ ਸਿਹਾ ਹੈ ਨਾ ਤਸ਼ੱਦਦ, ਇਸ ਕਰਕੇ ਉਹ ਹੁਣ ਸਾਹਮਣੇ ਨਹੀਂ ਆ ਸਕਦਾ ਜ਼ਿਆਦਾ, ਕੋਈ ਉਹਨੇ ਟੈਨਸ਼ਨ ਲੈ ਲਈ ਹੈ।
ਪਰੇਸ਼ਾਨ ਹੋ ਗਿਆ ਦਿਮਾਗ।
ਪਰੇਸ਼ਾਨ ਹੋ ਗਿਆ ਆ। ਬੱਚਾ ਹੈਗਾ 21 ਸਾਲ ਦਾ ਉਹ। ਇਹ ਕੁਛ ਉਹਨੇ ਵੇਖਿਆ ਹੀ ਨਹੀਂ, ਉਮੀਦ ਹੀ ਨਹੀਂ ਕੀਤੀ ਕਿ ਸਾਡੇ ਨਾਲ ਐਵੇਂ ਹੋਏਗਾ।
ਜਹਾਜ਼ ਵਿੱਚ ਕੀ ਕੁਝ ਕੀਤਾ ਗਿਆ?
ਜਹਾਜ਼ ਦੇ ਵਿੱਚ ਬੱਚਿਆਂ ਨੇ ਕਿਹੜੇ ਉੱਥੇ ਕਿਤੇ ਕਤਲ ਕਰਕੇ ਭੱਜੇ ਸੀਗੇ, ਉਵੇਂ ਵੀ ਉਹਨਾਂ ਨੂੰ ਬਿਠਾ ਕੇ ਪੰਜਾਬ ਵਾਪਸ ਭੇਜ ਸਕਦੇ ਸੀ। ਹੱਥਾਂ ਨੂੰ ਬੇੜੀਆਂ, ਪੈਰਾਂ ਨੂੰ ਬੇੜੀਆਂ, ਲੱਕਾਂ ਨੂੰ ਸੰਗਲ। ਮੈਂ ਤੇ ਕਹਿੰਦੀ ਹੱਦ ਹੋ ਗਈ ਇਹਨਾਂ ਸਰਕਾਰਾਂ ਦੀ, ਕਿਸੇ ਨੇ ਕੋਈ ਆਵਾਜ਼ ਨਹੀਂ ਚੁੱਕੀ। ਪਹਿਲਾ ਜਹਾਜ਼ ਉਹ ਵੀ ਐਵੇਂ, ਦੂਸਰਾ ਜਹਾਜ਼ ਉਹ ਵੀ ਐਵੇਂ। ਕਰਦੀਆਂ ਕੀ ਪਈਆਂ ਸਰਕਾਰਾਂ?
ਇਹ ਵੀ ਕਿਹਾ ਜਾ ਰਿਹਾ ਕਿ ਧਮਕਾਇਆ ਜਾਂਦਾ ਸੀ ਵੀ ਇਹ ਪੇਟੀ 'ਚ ਬੰਦ ਕਰ,
ਬਿਲਕੁਲ, ਕਿ ਜੇ ਤੁਸੀਂ ਜ਼ਿਆਦਾ ਕਿਤੇ ਰੌਲਾ ਰੱਪਾ ਪਾਇਆ ਤੇ ਇੱਧਰ ਉੱਧਰ ਹਿੱਲਣ ਦੀ ਕੋਸ਼ਿਸ਼ ਕੀਤੀ ਤਾਂ ਤੁਹਾਨੂੰ ਪੇਟੀ ਵਿੱਚ 4 ਘੰਟੇ ਬੰਦ ਰੱਖਿਆ ਜਾਏਗਾ।
ਖਾਣ ਨੂੰ ਕੀ ਕੁਝ ਦਿੰਦੇ ਸੀਗੇ?
ਖਾਣ ਨੂੰ ਤੇ ਕੁਝ ਨਹੀਂ ਦਿੱਤਾ ਉਹਨਾਂ ਨੇ, amritsar airport ਪਹੁੰਚ ਕੇ ਰੋਟੀ ਖਾਧੀ ਆ। ਹਾਂਜੀ।
ਹਰਜੋਤ ਦੀ ਤੁਸੀਂ ਗੱਲ ਕੀਤੀ ਆ, ਹਰਜੋਤ ਦੇ ਨਾਲ ਹਰਜੋਤ ਭੱਜ ਗਿਆ ਸੀ, ਮਾਰਕੀਟ ਕੀਤੀ ਗਈ ਤੇ ਵੀਡੀਓ ਕਾਲ ਕੀਤੀ, ਵੀਡੀਓ ਕਾਲ ਕੀਤੀ ਸੀ ਤੇ ਕੀ ਕੁਝ ਹੋਇਆ ਇਹਦੇ ਨਾਲ?
ਮਾਰ ਕਟਾਈ, ਉਹਨੂੰ ਰੋਟੀ ਨਹੀਂ ਦਿੱਤੀ 2-3 ਦਿਨ ਤੇ ਬੇੜੀਆਂ ਉਹਨੂੰ ਲਾ ਕੇ ਉਹਦੇ ਹੱਥ ਪੈਰ ਬੰਨੇ ਗਏ। ਨਾ ਵਾਸ਼ਰੂਮ ਜਾਣ ਦਿੰਦੇ ਸੀਗੇ, ਨਾ ਨਹਾਉਣ ਨੂੰ ਉੱਥੇ ਪਾਣੀ ਸੀ, ਨਾ ਖਾਣ ਨੂੰ ਕੋਈ ਰੋਟੀ ਸੀਗੀ ਤੇ ਫਿਰ ਉਹਨੇ ਵਿਚਾਰੇ ਨੇ ਤੰਗ ਹੋ ਕੇ ਭੱਜਣਾ ਹੀ ਸੀਗਾ।
ਫਿਰ ਤਸ਼ੱਦਦ ਕੀਤਾ, ਮਾਰਿਆ ਉਹਨੂੰ ਫਿਰ?
ਬਿਲਕੁਲ, ਬਹੁਤ ਮਾਰਿਆ। ਜੰਗਲ ਵਿੱਚ ਉਹਨੇ 2 ਰਾਤਾਂ ਕੱਟੀਆਂ।
ਲੱਗਦਾ ਜਿਹੜੇ ਪੈਸੇ ਇੰਨੇ ਖਰਚ ਹੋ ਗਏ, ਹੁਣ ਉਹ ਪੂਰੇ ਹੋ ਪਾਉਣਗੇ?
ਕਦੇ ਵੀ ਨਹੀਂ ਪੂਰੇ ਕਿੱਥੋਂ ਹੋਣੇ ਆ? ਮੇਰਾ ਤੇ ਸਰਦਾਰ ਜੀ ਵੀ ਸਿਰ ਤੇ ਨਹੀਂ ਹੈਗੇ। ਜਿਹੜੀ 2 ਕਿੱਲੇ ਜ਼ਮੀਨ ਸੀਗੀ, ਉਹ ਮੈਂ ਉਵੇਂ ਵੇਚ ਕੇ ਬੇਟੇ ਤੇ ਲਾਤੀ, ਤੇ ਘਾਟੇ ਜਿਹੜੇ ਉਹ ਮਾਂ ਨੂੰ ਪੈ ਗਏ, ਉਹ ਕਿੱਥੋਂ ਪੂਰੇ ਹੋਣੇ ਆ? ਕਦੇ ਵੀ ਨਹੀਂ ਹੋਣੇ।
ਕੀ ਅਪੀਲ ਹੈ ਸਰਕਾਰ ਨੂੰ?
ਮੈਂ ਤੇ ਸਰਕਾਰ ਤੋਂ ਅਪੀਲ ਕਰਦੀ ਹਾਂ, ਹੱਥ ਜੋੜ ਕੇ ਬੇਨਤੀ ਕਿ ਬੱਚਿਆਂ ਨੂੰ ਰੋਜ਼ਗਾਰ ਦਿੱਤਾ ਜਾਵੇ, ਤੇ ਏਜੰਟਾਂ ਨੂੰ ਹੱਥ ਜੋੜ ਕੇ ਬੇਨਤੀ ਕਿ ਸਾਡੇ ਪੈਸੇ ਵਾਪਸ ਮੋੜੋ। ਜਿੰਨਾ ਖਰਚਾ ਤੁਹਾਡਾ ਲੱਗਾ ਆਪਣਾ, ਚਲੋ ਜਾਇਜ਼ ਜਾਇਜ਼ ਆਪਣਾ ਕੱਟ ਕਟੋ ਕਰੋ, ਬਾਕੀ ਪੈਸੇ ਵਾਪਸ ਕਰ ਦਿਓ ਤਾਂ ਕਿ ਅਸੀਂ ਆਪਣਾ ਕਰਜ਼ਾ ਲਾਹ ਸਕੀਏ।